ਕਹਿੰਦੇ ਜਿਵੇਂ ਪੱਥਰ ਨੂੰ ਪਾਣੀ ਵਿੱਚ ਰੱਖ ਦਈਏ, ਕਦੇ ਪਾਣੀ ਦਾ ਅਸਰ ਨਹੀਂ ਹੁੰਦਾ, ਬਾਹਰ ਕੱਢੋ, ਥੋੜ੍ਹੀ ਜਿਹੀ ਹਵਾ ਲੱਗੇਗੀ, ਫਿਰ ਸੁੱਕ ਜਾਏਗਾ। ਸਾਡੀ ਵੀ ਹਾਲਤ ਇਦਾਂ ਹੀ ਹੈ। ਇਤਿਹਾਸ ਦੀ ਇੱਕ ਸਾਖੀ ਹੁੰਦੀ ਹੈ, ਇੱਕ ਭਾਈ ਜੋਗਾ ਹੋਇਆ, ਇੱਕ ਭਾਈ ਜੱਗਾ ਹੋਇਆ। ਭਾਈ ਜੱਗਾ ਜਿਹੜਾ ਹੈ ਨਾ, ਇਹ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਜੀ ਦੀ ਬੜੀ ਸੇਵਾ ਕਰਦਾ ਹੈ, ਬੜੀ ਮੁੱਠੀ ਚਾਪੀ ਕਰਦਾ ਹੈ, ਭਾਵ ਸਤਿਗੁਰੂ ਮਹਾਰਾਜ ਜੀ ਦੇ ਚਰਨ ਘੁੱਟਦਾ ਹੈ, ਸੇਵਾ ਕਰਦਾ ਹੈ, ਹਰ ਇੱਕ ਭਾਵ ਤੋਂ, ਹਰ ਇੱਕ ਤਰੀਕੇ ਦੇ ਨਾਲ ਗੁਰੂ ਘਰ ਦੇ ਵਿੱਚ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੀ ਬਸ ਖੁਸ਼ੀਆਂ ਲੈਂਦਾ ਹੈ। ਇੰਨਾ ਨੇੜੇ ਦਿਲ ਕਰਕੇ ਹੋ ਗਿਆ ਮਹਾਰਾਜ ਜੀ ਦੇ। ਤੇ ਗੁਰਮੁਖੋ, ਕਿ ਗੁਰੂ ਗੋਬਿੰਦ ਸਿੰਘ ਮਹਾਰਾਜ ਉਹਨਾਂ ਦੇ ਦਰਬਾਰ ਵਿੱਚ ਕੋਈ ਵੀ ਚੀਜ਼ ਆਉਂਦੀ ਹੈ ਨਾ, ਤੇ ਮਹਾਰਾਜ ਕਹਿੰਦੇ ਨੇ, ਭਾਈ ਜੱਗਿਆ, ਇਹ ਤੂੰ ਰੱਖ ਲੈ, ਇਹ ਤੂੰ ਵਰਤ ਲੈ। ਸੋਹਣੀਆਂ ਸੋਹਣੀਆਂ ਵਸਤੂਆਂ, ਚੀਜ਼ਾਂ ਮਹਾਰਾਜ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਭਾਈ ਜੱਗੇ ਨੂੰ ਦੇ ਦਿੰਦੇ ਨੇ। ਤੇ ਸਾਧ ਸੰਗਤ, ਉਸੇ ਸੰਗਤ ਵਿੱਚ ਕੁਝ ਹੋਰ ਸਿੱਖ ਵੀ ਸਨ। ਕੁਝ ਕੁ ਸਿੱਖਾਂ ਦੇ ਮਨ ਵਿੱਚ ਰੋਸ ਆ ਗਿਆ ਜਦੋਂ ਉਹਨਾਂ ਦੇ ਹੰਕਾਰ ਨੂੰ ਸੱਟ ਵੱਜੀ। ਕਿਉਂ? ਕਿਉਂਕਿ ਜਦੋਂ ਬੰਦੇ ਦੇ ਹੰਕਾਰ ਨੂੰ ਸੱਟ ਵੱਜਦੀ ਹੈ ਤੇ ਗੁਰਮੁਖੋ ਫਿਰ ਉਹਦੇ ਵਿੱਚੋਂ ਈਰਖਾ ਜਨਮ ਲੈਂਦੀ ਹੈ, ਤੇ ਜਦੋਂ ਈਰਖਾ ਜਨਮ ਲੈਂਦੀ ਹੈ, ਫਿਰ ਈਰਖਾ ਦੇ ਵਿੱਚੋਂ ਨਿੰਦਿਆ ਜਨਮ ਲੈਂਦੀ ਹੈ। ਇਹ ਯਾਦ ਰੱਖਿਓ, ਨਿੰਦਿਆ ਦੀ ਜਨਨੀ ਹੈ, ਨਿੰਦਿਆ ਦੀ ਮਾਂ ਹੈ ਈਰਖਾ, ਈਰਖਾ ਦੀ ਮਾਂ ਹੈ ਹੰਕਾਰ, ਈਗੋ। ਨਿੰਦਿਆ ਉਹ ਕਰੇਗਾ, ਨਿੰਦਿਆ ਅਸੀਂ ਉਸ ਦੀ ਕਰਦੇ ਹਾਂ ਜਿਸ ਨਾਲ ਸਾਨੂੰ ਈਰਖਾ ਹੁੰਦੀ ਹੈ, ਦੂਜੀ ਥੋੜ੍ਹਾ ਨਾ ਕਰਦੇ ਹਾਂ। ਜਿਹਦੇ ਨਾਲ ਸਾਨੂੰ ਈਰਖਾ ਹੋਏਗੀ, ਅਸੀਂ ਉਹਦੀ ਨਿੰਦਿਆ ਕਰਾਂਗੇ। ਉਹਨਾਂ ਸਿੱਖਾਂ ਦੇ ਮਨ ਵਿੱਚ ਹੰਕਾਰ ਨੂੰ ਸੱਟ ਵੱਜੀ, ਕਹਿੰਦੇ, ਸਿੱਖ ਤੇ ਅਸੀਂ ਵੀ ਹਾਂ, ਇਹ ਕੋਈ ਵੱਡਾ ਸਿੱਖ ਹੈ ਭਾਈ ਜੱਗਾ? ਸਿੱਖ ਤੇ ਅਸੀਂ ਵੀ ਹਾਂ, ਇਹ ਕੋਈ ਵੱਡਾ ਸਿੱਖ ਹੈ ਭਾਈ ਜੱਗਾ, ਜਿਹਨੂੰ ਗੁਰੂ ਗੋਬਿੰਦ ਸਿੰਘ ਮਹਾਰਾਜ ਇੰਨਾ ਪਿਆਰ ਕਰਦੇ ਨੇ? ਇਹ ਬੜਾ ਮਹਾਰਾਜ ਜੀ ਦੇ ਨੇੜੇ ਨੇੜੇ ਹੋ ਕੇ ਰਹਿੰਦਾ ਹੈ। ਤੇ ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ, ਉਹਨਾਂ ਦਾ ਪਿਆਰ ਵਾਲਾ ਸਿੱਖ ਹੈ ਭਾਈ ਜੱਗਾ। ਉਹਨੂੰ ਕੁਝ ਸਿੱਖ ਇਸ ਲਹਿਜੇ ਨਾਲ ਗੱਲਾਂ ਕਰਦੇ ਨੇ। ਹੁਣ ਗੁਰਮੁਖੋ, ਇੱਕ ਦੂਜੇ ਨਾਲ ਕਹਿੰਦੇ ਨੇ, ਇਹ ਕੋਈ ਵੱਡਾ ਸਿੱਖ ਹੈ? ਤੇ ਉਹਨਾਂ ਸਿੱਖਾਂ ਨੇ ਜਦੋਂ ਹੰਕਾਰ ਨੂੰ ਸੱਟ ਵੱਜੀ, ਉਹਦੇ ਵਿੱਚੋਂ ਈਰਖਾ ਨੇ ਜਨਮ ਲਿਆ, ਈਰਖਾ ਦੇ ਵਿੱਚੋਂ ਗੁਰਮੁਖੋ ਫਿਰ ਨਿੰਦਿਆ ਨੇ ਜਨਮ ਲਿਆ। ਨਿੰਦਿਆ ਇੰਨੀ ਕੁ ਵੱਧ ਗਈ, ਹੁਣ ਨਿੰਦਿਆ ਨਾਲ ਕੰਮ ਨਹੀਂ ਚੱਲਦਾ। ਇੱਕ ਦਿਨ ਭਾਈ ਜੱਗੇ ਨੂੰ ਫੜ ਹੀ ਲਿਆ ਤੇ ਫੜ ਕੇ ਉਹ ਕੁਬੋਲ ਬੋਲੇ, ਉਹ ਮਾੜੇ ਬਚਨ ਬੋਲੇ। ਗੁਰਮੁਖੋ ਦੁਹਾਈ, ਜੇ ਸਾਡੇ ਵਰਗਾ ਹੁੰਦਾ ਉੱਥੇ ਹੀ ਉਹਨਾਂ ਨੂੰ ਕੁੱਟ ਦਿੰਦਾ।
ਤੇ ਕਹਿੰਦਾ, ਤੁਸੀਂ ਕੌਣ ਹੁੰਦੇ ਹੋ ਮੈਨੂੰ ਕਹਿਣ ਵਾਲੇ? ਪਰ ਗੁਰਮੁਖੋ, ਜਿਹੜੇ ਘੜੇ ਭਰ ਜਾਂਦੇ ਨੇ, ਉਹ ਟਿਕ ਜਾਂਦੇ ਨੇ, ਸ਼ਾਂਤ ਹੋ ਜਾਂਦੇ ਨੇ। ਭਾਈ ਜੱਗਾ ਸ਼ਾਂਤ ਹੋ ਚੁੱਕਾ ਸੀ, ਉਹਨੂੰ ਕੋਈ ਫਰਕ ਨਹੀਂ ਹੈ, ਕੋਈ ਚੰਗਾ ਬੋਲੇ, ਕੋਈ ਮਾੜਾ ਬੋਲੇ। ਹੁਣ ਉਹਦੇ ਵਾਸਤੇ ਇਤਿਹਾਸ ਹੈ, ਭਾਈ ਜੱਗਾ ਚੁੱਪ ਹੈ, ਉਹ ਕੁਬੋਲ ਬੋਲਦੇ ਨੇ, ਮਾੜਾ ਬੋਲਦੇ ਨੇ। ਤੇ ਗੁਰਮੁਖੋ, ਤੁਹਾਡਾ ਦੁਸ਼ਮਣ ਉਦੋਂ ਜ਼ਿਆਦਾ ਤਪ ਜਾਂਦਾ ਹੈ ਜਦੋਂ ਤੁਸੀਂ ਅੱਗੋਂ ਕੁਝ ਨਹੀਂ ਬੋਲਦੇ ਹੈਗੇ। ਜਦੋਂ ਤੁਸੀਂ ਬੋਲ ਦਿਓਗੇ, ਫਿਰ ਤੇ ਮੈਚ ਹੀ ਖਤਮ ਹੋ ਜਾਏਗਾ। ਜਦੋਂ ਤੁਸੀਂ ਕੁਝ ਨਹੀਂ ਅੱਗੋਂ ਬੋਲਦੇ, ਦੁਸ਼ਮਣ ਹੋਰ ਜ਼ਿਆਦਾ ਤਪਦਾ ਹੈ। ਤਾਂ ਹੀ ਤਾਂ ਕਹੀਦਾ ਵੀ ਜੇ ਕੋਈ ਤੁਹਾਨੂੰ ਕੁਝ ਕਵੇ, ਅੱਗੋਂ ਚੁੱਪ ਕਰ ਜਾਓ, ਇੱਕ ਵਾਰ ਜਵਾਬ ਨਾ ਦਿਓ। ਤੁਹਾਡੀ ਖਾਮੋਸ਼ੀ ਹੀ ਉਹਦੇ ਵਾਸਤੇ ਜਵਾਬ ਹੋਏਗੀ। ਭਾਈ ਜੱਗਾ ਚੁੱਪ ਹੈ, ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੀ ਸੇਵਾ ਮਨ 'ਚ ਵਸੀ ਹੋਈ ਹੈ, ਸਿਮਰਨ ਮਨ 'ਚ ਵਸਿਆ ਹੋਇਆ ਹੈ। ਭਾਈ ਜੱਗਾ ਨਹੀਂ ਬੋਲਿਆ। ਉਹਨਾਂ ਨੇ ਇੰਨੇ ਮਾੜੇ ਬਚਨ ਬੋਲੇ, ਤੂੰ ਜ਼ਿਆਦਾ ਵੱਡਾ ਸਿੱਖ ਹੈ, ਆ ਕੇ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਕੋਲ ਬਹਿ ਜਾਣਾ, ਇੱਦਾਂ ਕਰਦਾ, ਉੱਦਾਂ ਕਰਦਾ। ਈਰਖਾ ਇੰਨੀ ਕੁ ਵੱਧ ਗਈ, ਨਿੰਦਿਆ ਇੰਨੀ ਕੁ ਵੱਧ ਗਈ, ਉਹਨਾਂ ਕੀ ਕੀਤਾ? ਇਤਿਹਾਸ ਦੇ ਬਚਨ ਨੇ, ਕੋਈ ਕਹਾਣੀ ਨਹੀਂ, ਭਾਈ ਜੱਗੇ ਨੂੰ ਫੜ ਕੇ ਫਿਰ ਕੁੱਟਿਆ ਵੀ ਉਹਨਾਂ ਨੇ। ਜਦੋਂ ਇਹ ਜ਼ੁਬਾਨ ਨਾਲ ਬੰਦੇ ਤੇ ਅਸਰ ਨਾ ਹੋਵੇ ਨੇ, ਬੰਦਾ ਸੋਚਦਾ ਇਹਨੂੰ ਤੇ ਮੇਰਾ ਅਸਰ ਹੀ ਨਹੀਂ ਹੋ ਰਿਹਾ, ਫਰਕ ਹੀ ਨਹੀਂ ਪੈ ਰਿਹਾ ਸਾਡੀਆਂ ਗੱਲਾਂ ਦਾ। ਉਹਨਾਂ ਸਿੱਖਾਂ ਨੇ ਫੜ ਕੇ ਕੁੱਟਿਆ ਵੀ ਹੈ। ਕਿਹੜੇ ਸਿੱਖ? ਜਿਹੜੇ ਰੋਜ਼ ਗੁਰੂ ਘਰ ਆਉਂਦੇ ਸਨ, ਰੋਜ਼ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦਾ ਸਤਸੰਗ ਸੁਣਦੇ ਸਨ, ਰੋਜ਼ ਦੀਵਾਨ ਵਿੱਚ ਆ ਕੇ ਬੈਠਦੇ ਸਨ, ਉਹਨਾਂ ਸਿੱਖਾਂ ਨੇ ਹੀ ਸਿੱਖ ਨੂੰ ਕੁੱਟ ਦਿੱਤਾ। ਜਦੋਂ ਭਾਈ ਜੱਗੇ ਨੇ ਫਿਰ ਵੀ ਕੁਝ ਨਹੀਂ ਕਿਹਾ। ਧੰਨ ਸੀ ਭਾਈ ਜੱਗਾ, ਤੇਰਾ ਹਿਰਦਾ ਕਿੱਡਾ ਕੁ ਮਜ਼ਬੂਤ ਹੋਵੇਗਾ, ਤੁਹਾਡੇ ਅੰਦਰ ਭਾਈ ਜੱਗਾ ਜੀ ਕਿੱਡੇ ਕੁ ਪਿਆਰ ਹੋਵੇਗਾ ਮਹਾਰਾਜ ਜੀ ਦੇ ਪ੍ਰਤੀ, ਤੁਸੀਂ ਬੋਲੇ ਹੀ ਨਹੀਂ ਕੁਝ। ਸਾਡੇ ਵਰਗੇ ਹੋਣ ਤੇ ਅਸੀਂ ਤੇ ਦੱਸ ਦਿੰਦੇ ਆ ਵੀ ਅਸੀਂ ਹੈ ਕੌਣ। ਤੇ ਗੁਰਮੁਖੋ ਕੁਝ ਨਹੀਂ ਬੋਲਿਆ। ਕਹਿੰਦੇ ਜਿਹੜਾ ਨਾ, ਕਹਿੰਦੇ ਮਾੜਾ ਬੰਦਾ ਕੀ ਕਰੇਗਾ? ਕਹਿੰਦੇ ਮਾੜਾ ਬੰਦਾ ਕੁਝ ਨਹੀਂ ਕਰੇਗਾ, ਪਰ ਜਦੋਂ ਮਾੜੇ ਦਾ ਰੱਬ ਕਰੇਗਾ, ਉਹ ਬੜਾ ਕੁਝ ਕਰੇਗਾ, ਉਹ ਬੜਾ ਕੁਝ ਕਰਦਾ ਹੈ। ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਕੋਲ ਖਬਰ ਪਹੁੰਚ ਗਈ, ਸੱਚੇ ਪਾਤਸ਼ਾਹ ਜੀ ਦੇ ਕੋਲ। ਮੈਂ ਗੱਲ ਮੁਕਾਵਾਂ, ਜਦੋਂ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਕੋਲ ਗੱਲ ਪਹੁੰਚੀ, ਪਾਤਸ਼ਾਹ ਕਹਿੰਦੇ ਬੜਾ ਮਾੜਾ ਕੀਤਾ ਇਹਨਾਂ ਸਿੱਖਾਂ ਨੇ, ਬਹੁਤ ਗਲਤ ਕੀਤਾ ਹੈ। ਸਤਿਗੁਰੂ ਨੇ ਸਿੱਖਾਂ ਨੂੰ ਬੁਲਾ ਲਿਆ। ਅੱਜ ਭਾਈ ਜੱਗਾ ਵੀ ਬੈਠਾ ਸੀ ਕੋਲ, ਉਹ ਸਿੱਖ ਵੀ ਦੀਵਾਨ ਵਿੱਚ ਬੈਠੇ ਨੇ। ਪਾਤਸ਼ਾਹ ਨੇ ਸਮਝਾਉਣਾ ਢੰਗ ਬਣਾਇਆ। ਮਹਾਰਾਜ ਕਹਿੰਦੇ ਸਿੱਖੋ, ਕੁਝ ਕੁ ਸਿੱਖਾਂ ਨੂੰ ਕੋਲ ਬੁਲਾਇਆ, ਉਹਨਾਂ ਨੂੰ ਨਹੀਂ ਜਿਨ੍ਹਾਂ ਨੇ ਕੁੱਟਿਆ ਸੀ, ਉਹ ਅਜੇ ਬੈਠੇ ਹੋਏ ਨੇ। ਮਹਾਰਾਜ ਨੇ ਕੁਝ ਕੁ ਸਿੱਖਾਂ ਨੂੰ ਕੋਲ ਬੁਲਾਇਆ, ਕਹਿੰਦੇ ਸਿੱਖੋ ਇਸ ਤਰ੍ਹਾਂ ਕਰੋ, ਤਿੰਨ ਬਰਤਨ ਪਾਣੀ ਦੇ ਲੈ ਆਓ, ਜਲ ਦੇ। ਤਿੰਨ ਬਰਤਨ ਪਾਣੀ ਦੇ ਮਹਾਰਾਜ ਨੇ ਮੰਗਾ ਲਏ, ਤਿੰਨ ਚੀਜ਼ਾਂ ਮੰਗਾ ਲਈਆਂ। ਕਹਿੰਦੇ ਮਹਾਰਾਜ ਕਹਿੰਦੇ ਇੱਕ ਲਿਆਓ ਪੱਥਰ, ਇੱਕ ਲਿਆਓ ਮਿੱਟੀ ਦਾ ਡਲਾ, ਇੱਕ ਲਿਆਓ ਪਤਾਸਾ। ਸਿੱਖ ਲੈ ਆਏ। ਇੱਕ ਇੱਕ ਬਰਤਨ ਵਿੱਚ ਪਾਤਸ਼ਾਹ ਜੀ ਨੇ ਪਾ ਦਿੱਤਾ, ਮਿੱਟੀ ਦਾ ਡਲਾ ਪਾਤਾ, ਇੱਕ ਬਰਤਨ 'ਚ ਪੱਥਰ ਪਾਤਾ, ਇੱਕ ਪਾਣੀ ਦੇ ਵਿੱਚ, ਇੱਕ ਭਾਂਡੇ ਦੇ ਵਿੱਚ ਮਹਾਰਾਜ ਨੇ ਉਹ ਜਿਹੜਾ ਹੈ ਪਤਾਸਾ ਪਾ ਦਿੱਤਾ। ਕੁਝ ਕੁ ਸਮੇਂ ਬਾਅਦ ਪਾਤਸ਼ਾਹ ਕਹਿੰਦੇ, ਸਿੱਖੋ, ਇਸ ਤਰ੍ਹਾਂ ਕਰੋ, ਜਿਹੜਾ ਉਹ ਪੱਥਰ ਸੀ ਨਾ, ਪਾਣੀ ਦੇ ਵਿੱਚੋਂ ਬਾਹਰ ਕੱਢੋ। ਪੱਥਰ ਪਾਣੀ ਦੇ ਵਿੱਚੋਂ ਬਾਹਰ ਕੱਢਿਆ, ਗੁਰਮੁਖੋ, ਧਰ ਦਿੱਤਾ। ਬਾਦਸ਼ਾਹ ਕਹਿੰਦੇ, ਹੁਣ ਕੱਢੋ ਜਿਹੜਾ ਮਿੱਟੀ ਦਾ ਡਲਾ ਹੈ। ਡਲਾ ਨਹੀਂ ਮਿਲਿਆ, ਪਰ ਉਹ ਜਿਹੜੀ ਮਿੱਟੀ ਨੀਚੇ ਜਾ ਕੇ ਉਹਦੀ ਤਹਿ ਬਹਿ ਗਈ। ਮਿੱਟੀ ਖੁਰ ਗਈ, ਪਰ ਨੀਚੇ ਜਾ ਕੇ ਬੈਠ ਗਈ। ਜਦੋਂ ਮਹਾਰਾਜ ਕਹਿੰਦੇ ਪਤਾਸਾ ਕੱਢੋ, ਪਤਾਸਾ ਨਿਕਲਿਆ ਨਹੀਂ ਬਾਹਰ, ਨਾ ਪਤਾਸਾ ਥੱਲੇ ਜਾ ਕੇ ਬੈਠਾ, ਨਾ ਵਿੱਚ, ਉਹ ਵਿੱਚ ਹੀ ਘੁਲ ਗਿਆ ਪਾਣੀ ਦੇ ਜਲ ਦੇ। ਪਾਤਸ਼ਾਹ ਕਹਿੰਦੇ, ਸਿੱਖੋ, ਇਹ ਜਿਹੜਾ ਭਾਈ ਜੱਗਾ ਨਾ, ਜਿਹਨੂੰ ਸਿੱਖਾਂ ਨੇ ਕੁੱਟਿਆ, ਮਹਾਰਾਜ ਕਹਿੰਦੇ ਪਤਾਸੇ ਦੀ ਤਰ੍ਹਾਂ ਹੈ। ਸੰਗਤ ਵਿੱਚ ਇਹ ਵੀ ਰੋਜ਼ ਆਉਂਦਾ ਹੈ, ਦੀਵਾਨ ਇਹ ਵੀ ਸੁਣਦਾ ਹੈ, ਕਥਾ ਕੀਰਤਨ ਇਹ ਵੀ ਸੁਣਦਾ ਹੈ, ਪਰ ਇਹ ਪਤਾਸੇ ਵਾਂਗੂ ਇਹਦਾ ਅੰਦਰ ਹੋ ਗਿਆ ਹੈ, ਗੁਰੂ ਨਾਲ ਇੱਕ ਮਿੱਕ ਹੋ ਗਿਆ ਹੈ। ਸਾਹਿਬ ਕਹਿੰਦੇ ਕੁਝ ਇਹੋ ਜਿਹੇ ਵੀ ਹੁੰਦੇ ਨੇ, ਸੰਗਤ ਵੀ ਕਰਦੇ ਨੇ, ਕਥਾ ਵੀ ਸੁਣਦੇ ਨੇ, ਕੀਰਤਨ ਵੀ ਸੁਣਦੇ ਨੇ, ਕੁਝ ਮਿੱਟੀ ਦੇ ਡਲੇ ਵਰਗੇ ਹੁੰਦੇ ਨੇ, ਢਲ ਵੀ ਜਾਂਦੇ ਨੇ, ਪਰ ਆਪਣਾ ਅੰਦਰ ਨਹੀਂ ਛੱਡਦੇ ਉਹ, ਆਪਣਾ ਹੰਕਾਰ ਨਹੀਂ ਛੱਡਦੇ ਉਹ, ਨਹੀਂ ਛੱਡਦੇ। ਪਰ ਕਹਿੰਦੇ ਮਹਾਰਾਜ ਕਹਿੰਦੇ ਕਿ ਪੱਥਰ ਦੀ ਤਰ੍ਹਾਂ ਨੇ ਉਹ ਸਿੱਖ ਨੇ ਜਿਨ੍ਹਾਂ ਨੇ ਭਾਈ ਜੱਗੇ ਨੂੰ ਕੁੱਟਿਆ। ਆਖੋ ਸਤਨਾਮ। ਮਹਾਰਾਜ ਕਹਿੰਦੇ ਜਿਨ੍ਹਾਂ ਨੇ ਕੁੱਟਿਆ ਨਾ, ਉਹ ਪੱਥਰ ਦੀ ਤਰ੍ਹਾਂ ਨੇ। ਉਹ ਦੀਵਾਨ ਵਿੱਚ ਤੇ ਉਹ ਵੀ ਆਉਂਦੇ ਨੇ, ਕਥਾ ਤੇ ਉਹ ਵੀ ਸੁਣਦੇ ਨੇ, ਕੀਰਤਨ ਤੇ ਉਹ ਵੀ ਸੁਣਦੇ ਨੇ, ਪਰ ਫਰਕ ਉਹਨਾਂ ਨੂੰ ਬਿਲਕੁਲ ਨਹੀਂ ਪਿਆ। ਉਹਨਾਂ ਨੇ ਗੁਰੂ ਤੋਂ ਸਿੱਖਿਆ ਕੁਝ ਨਹੀਂ। ਉਹ ਪੱਥਰ ਦੀ ਤਰ੍ਹਾਂ ਨੇ। ਪੱਥਰ ਪਾਣੀ ਵਿੱਚ ਰੱਖਿਆ ਸੀ, ਪਰ ਜਦੋਂ ਬਾਹਰ ਕੱਢਿਆ ਫਿਰ ਉਵੇਂ ਦਾ ਉਵੇਂ ਹੋ ਗਿਆ, ਉਵੇਂ ਹੀ ਪੱਥਰ ਹੈ, ਉਹ ਨਹੀਂ ਪਿਘਲਿਆ, ਉਹ ਇੱਕ ਰੂਪ ਨਹੀਂ ਹੋਇਆ। ਪਾਣੀ ਦਾ ਕਸੂਰ ਨਹੀਂ ਹੈ, ਇਹ ਉਹਦੇ ਆਪਣੇ ਆਪ ਦਾ ਕਸੂਰ ਹੈ। ਪਾਤਸ਼ਾਹ ਕਹਿੰਦੇ, ਸਿੱਖੋ, ਉਹਨਾਂ ਨੂੰ ਕੋਲ ਬੁਲਾ ਲਿਆ ਮਹਾਰਾਜ ਨੇ, ਕਹਿੰਦੇ ਕਿਉਂ ਕੁੱਟਿਆ ਤੁਸੀਂ ਭਾਈ ਜੱਗੇ ਨੂੰ? ਇਹ ਭਾਈ ਜੱਗਾ ਪਤਾਸੇ ਦੀ ਤਰ੍ਹਾਂ ਹੋ ਗਿਆ, ਗੁਰੂ ਨਾਲ ਇੱਕਮਿਕ ਹੋ ਗਿਆ, ਇਹ ਤਾਂ ਗੁਰੂ ਦੀ ਖੁਸ਼ੀ ਹਾਸਲ ਕਰਦਾ ਹੈ। ਜਿਸ ਦਿਨ ਤੁਸੀਂ ਗੁਰੂ ਨਾਲ ਇੱਕਮਿਕ ਹੋ ਜਾਓਗੇ, ਤੁਸੀਂ ਵੀ ਗੁਰੂ ਦੀ ਖੁਸ਼ੀ ਹਾਸਲ ਕਰੋਗੇ। ਈਰਖਾ ਨਹੀਂ ਕਰਨੀ, ਪਰ ਨਿੰਦਿਆ ਨਹੀਂ ਕਰਨੀ, ਪਰ ਇੱਦਾਂ ਨਹੀਂ ਕਰਨਾ। ਸਤਿਗੁਰੂ ਜੀ ਕਿਰਪਾ ਕਰਨ। ਮਹਾਰਾਜ ਸਮਝਾ ਰਹੇ ਨੇ ਗੁਰੂ ਤੇਗ ਬਹਾਦਰ ਸਾਹਿਬ ਅੱਜ, ਜੈਸੇ ਪਾਹਨ ਜਲ ਮੈਂ ਰਾਖਿਓ, ਭੇਦੈ ਨਾਹਿ ਤਹਿ ਪਾਨੀ, ਤੈਸੇ ਹੀ ਤੁਮ ਤਾਹਿ ਪਛਾਨੋ, ਭਗਤ ਹੀਨ ਜੋ ਪ੍ਰਾਨੀ।